ਪੂਰੀ ਫੈਮਲੀ ਦਾ ਵੀ ਵੀਜ਼ਾ ਆ ਜਾਂਦਾ ਬਿਲਕੁਲ ਆ ਜਾਂਦਾ ਭਾਜੀ ਕਿਉਂ ਨਹੀਂ ਆਉਂਦਾ ਭਾਜੀ ਪੂਰੀ ਫੈਮਲੀ ਕਿੱਥੇ ਨਹੀਂ ਘੁੰਮ ਜਾ ਸਕਦੀ ਮਜ਼ਾ ਆਉਂਦਾ ਹੀ ਸਾਰੀ ਫੈਮਲੀ ਨਾਲ ਘੁੰਮ ਜਾ ਕੇ ਉਹਨਾਂ ਦੇ ਦਿਮਾਗ 'ਚ ਵੀ ਹੈਗਾ ਜਿਵੇਂ ਆ ਪਿਛਲੇ ਦਿਨਾਂ 'ਚ ਬਹੁਤ ਪ੍ਰਚਲਿਤ ਹੋਇਆ ਕਿ ਮਦਰ ਸਨ ਦਾ ਵੀਜ਼ਾ ਲੈ ਲਓ ਜੇ ਫਾਦਰ ਦਾ ਨਾਲ ਪਾ ਦਿਓ ਤਾਂ ਆਉਂਦਾ ਨਹੀਂ ਹੈ ਭਾਜੀ ਕਿ ਕੈਨੇਡਾ ਦੀ ਪ੍ਰੋਬਲਮ ਹੈ ਥੋੜੀ ਜੀ ਕੈਨੇਡਾ 'ਚ ਆਪਾਂ ਸਾਰੇ ਫੈਮਲੀ ਇਕੱਠੇ ਲਾ ਦਈਏ ਨਾ ਤੇ ਫੈਮਲੀ ਟਾਈਜ਼ ਦੀ ਪ੍ਰੋਬਲਮ ਆ ਜਾਂਦੀ ਹੈ ਕਿਸੇ ਵੀ ਤਰ੍ਹਾਂ ਠੀਕ ਹੈ ਬਟ ਬਾਕੀ ਕਿਸੇ ਯੂਐਸਏ ਚ ਨਹੀਂ ਹੈ ਯੂਕੇ ਚ ਨਹੀਂ ਹੈ ਆਸਟ੍ਰੇਲੀਆ ਚ ਨਹੀਂ ਹੈ ਬਾਕੀ ਕਿਸੇ ਕੰਟਰੀ ਚ ਆਸਟ੍ਰੇਲੀਆ ਤਾਂ ਮੈਂ ਹੁਣੇ ਪੂਰੇ ਪਰਿਵਾਰ ਨਾਲ ਪਿਛਲੇ ਦਿਨਾਂ ਜਾ ਕੇ ਆਇਆ ਤਾਂ ਪੂਰੀ ਫੈਮਿਲੀ ਦਾ ਹੀ ਵੀਜ਼ਾ ਮੇਰੇ ਤਾਂ ਭਾਜੀ ਭਾਜੀ ਤੁਹਾਡੀ ਜੇ ਇੰਟੈਂਸ਼ਨ ਸਹੀ ਹੈ ਤੁਹਾਡੀ ਡਾਕੂਮੈਂਟੇਸ਼ਨ ਸਹੀ ਹੈ ਤੁਹਾਡੀ ਜੇ ਟਰੈਵਲ ਹਿਸਟਰੀ ਹੈਗੀ ਹੈ ਤਾਂ ਤੁਹਾਡਾ ਵੀਜ਼ਾ ਆਣਾ ਹੀ ਆਣਾ ਕਿਸੇ ਦਾ ਵੀ ਵੀਜ਼ਾ ਆ ਜਾਂਦਾ ਭਾਜੀ ਭਾਜੀ ਬਿਲਕੁਲ ਸਟੂਡੈਂਟਸ ਦਾ ਵੀ ਵਿਜ਼ਟਰ ਵੀਜ਼ਾ ਆ ਸਕਦਾ ਭਾਜੀ ਸਟੂਡੈਂਟਸ ਨਹੀਂ ਭਾਜੀ ਇੱਕ ਭਾਜੀ ਜਾਂ ਉਹਦੇ ਪੇਰੈਂਟਸ ਬਹੁਤ ਸਟਰੋਂਗ ਆ ਤਾਂ ਸਟੂਡੈਂਟ ਦਾ ਵੀਜ਼ਾ ਆ ਜਾਂਦਾ ਜੇ ਪੇਮੈਂਟ ਜਾਂ ਮਾਂ ਪਿਓ ਦੇ ਨਾਲ ਆ ਜਾਂਦਾ ਜਾਂ ਮਾਂ ਪਿਓ ਦੇ ਨਾਲ ਆ ਜਾਂਦਾ ਮਦਰ ਦੇ ਨਾਲ ਆ ਜਾਂਦਾ ਜਾਂ ਫਾਦਰ ਦੇ ਨਾਲ ਆ ਜਾਂਦਾ ਬਿਲਕੁਲ ਬਿਲਕੁਲ ਭਾਜੀ ਕਈ ਹੋਰ ਕੰਟਰੀਆਂ ਆਪਾਂ ਮਦਰ ਫਾਦਰ ਦੋਨਾਂ ਦੇ ਨਾਲ ਵੀ ਅਪਲਾਈ ਕਰ ਸਕਦੇ ਆ ਤਾਂ ਵੀ ਆ ਜਾਂਦਾ